ਇੱਕ ਗਿਰਧਾਰੀ ਨਾਂ ਦਾ ਬੰਦਾ ਹੁੰਦਾ, ਉਹ ਬਹੁਤ ਗਰੀਬ ਹੁੰਦਾ। ਉਹ ਸੋਚਦਾ ਵੀ ਮੈਂ ਵੀ ਜੇ ਅਮੀਰ ਹੋ ਜਾਂ ਤਾਂ ਕੁਛ ਗੱਲ ਹੋਰ ਹੈ। ਤਾਂ ਉਹ ਕਿਸੇ ਸਿਆਣੇ ਲਵੇ ਵਗ ਜਾਂਦਾ। ਸਿਆਣੇ ਨੂੰ ਜਾ ਕੇ ਕਹਿੰਦਾ, ਜੀ ਮੈਂ ਅਮੀਰ ਹੋਣਾ ਚਾਹੁੰਦਾ, ਕੋਈ ਉਪਾਅ ਦੱਸੋ। ਸਿਆਣਾ ਸੋਚ ਕੇ ਕਹਿੰਦਾ, ਤੂੰ ਐਂ ਕਰਿਆ ਕਰ, ਲక్ష్ਮੀ ਦੀ ਪੂਜਾ ਕਰਿਆ ਕਰ। ਲక్ష్ਮੀ ਦੀ ਪੂਜਾ ਕਰਨ ਨਾਲ ਬੰਦਾ ਅਮੀਰ ਹੋ ਜਾਂਦਾ, ਵਧੀਆ ਕਾਰੋਬਾਰ ਚੱਲਦਾ ਹੈ। ਤਾਂ ਉਹ ਸਿਆਣੇ ਲਵੇ ਪੁੱਛ ਕੇ ਘਰੇ ਆ ਜਾਂਦਾ। ਘਰੇ ਆ ਕੇ ਹਰ ਰੋਜ਼ ਸਵੇਰੇ ਸ਼ਾਮ ਲక్ష్ਮੀ ਦੀ ਪੂਜਾ ਕਰਨੀ ਸ਼ੁਰੂ ਕਰ ਦਿੰਦਾ। ਹੌਲੀ ਹੌਲੀ ਸਮਾਂ ਲੰਘਦਾ, ਜਦੋਂ ਇੱਕ ਦਿਨ ਲక్ష్ਮੀ ਮਾਤਾ ਪ੍ਰਗਟ ਹੋ ਜਾਂਦੀ ਹੈ। ਲక్ష్ਮੀ ਮਾਤਾ ਕਹਿੰਦੀ, ਬੋਲ ਭਗਤਾ, ਤੈਨੂੰ ਕੀ ਚਾਹੀਦਾ? ਗਿਰਧਾਰੀ ਕਹਿੰਦਾ, ਮਾਤਾ ਮੈਂ ਬਹੁਤ ਗਰੀਬ ਹਾਂ, ਮੇਰੇ ਘਰੇ ਆ ਕੇ ਪ੍ਰਵੇਸ਼ ਹੋ ਜਾ, ਸ਼ਾਇਦ ਮੈਂ ਅਮੀਰ ਹੋ ਜਾਂ, ਤੂੰ ਹੀ ਅਮੀਰ ਕਰਨ ਵਾਲੀ ਹੈ, ਇਸ ਕਰਕੇ ਮੈਂ ਤੇਰੀ ਪੂਜਾ ਕਰਦਾ। ਲక్ష్ਮੀ ਮਾਤਾ ਬੋਲੀ, ਤੂੰ parmatma di pooja ਕਿਉਂ ਨਹੀਂ ਕਰੀ, ਤੂੰ ਮੇਰੀ ਪੂਜਾ ਕਿਉਂ ਕਰੀ? ਗਿਰਧਾਰੀ ਕਹਿੰਦਾ, ਮਾਤਾ ਮੈਂ ਗਰੀਬ ਸੀ ਤਾਂ ਕਰਕੇ ਤੇਰੀ ਪੂਜਾ ਕਰੀ ਹੈ। ਮੈਨੂੰ ਜਿਵੇਂ ਦੱਸਿਆ ਸੀ ਲక్ష్ਮੀ ਮਾਂ ਦੀ ਪੂਜਾ ਕਰਨ ਨਾਲ ਬੰਦਾ ਅਮੀਰ ਹੋ ਜਾਂਦਾ, ਤਾਂ ਹੀ ਮੈਂ ਤੇਰੀ ਪੂਜਾ ਕਰੀ। ਕਹਿੰਦੀ, ਚੱਲ ਠੀਕ ਹੈ, ਜੇ ਤੂੰ ਪਰਮਾਤਮਾ ਦੀ ਪੂਜਾ ਕਰਦਾ ਤਾਂ ਗੱਲ ਕੁਛ ਹੋਰ ਸੀ, ਚੱਲ ਜਿਵੇਂ ਤੈਨੂੰ ਠੀਕ ਲੱਗਦਾ। ਲక్ష్ਮੀ ਮਾਤਾ ਕਹਿੰਦੀ, ਫਿਰ ਇੱਕ ਮੈਂ ਤੇਥੋਂ ਵਰਦਾਨ ਮੰਗਦੀ ਹਾਂ, ਜੇ ਤੂੰ ਉਹ ਵਰਦਾਨ 'ਤੇ ਸਹੀ ਰਿਹਾ ਤਾਂ ਮੈਂ ਤੇਰੇ ਲਵੇ ਆ ਜਾਂਦੀ ਹਾਂ। ਤਾਂ ਉਹ ਗਿਰਧਾਰੀ ਕਹਿੰਦਾ, ਹਾਂ ਮਾਤਾ ਦੱਸ ਕੀ ਹੈ? ਕਹਿੰਦੀ, ਜਦੋਂ ਤੂੰ ਹੰਕਾਰ 'ਚ ਆ ਗਿਆ ਉਦੋਂ ਮੈਂ ਵਗ ਜੂੰਗੀ, ਉਦੋਂ ਮੈਂ ਰਹਿਣਾ ਨਹੀਂ। ਗਿਰਧਾਰੀ ਕਹਿੰਦਾ, ਠੀਕ ਹੈ ਮਾਤਾ, ਜਿਵੇਂ ਤੈਂ ਆਖਿਆ ਮੈਂ ਉਵੇਂ ਹੀ ਰਹੂੰਗਾ, ਕਦੇ ਹੰਕਾਰ 'ਚ ਨਹੀਂ ਆਉਂਦਾ, ਜਦੋਂ ਮੈਂ ਹੰਕਾਰ 'ਚ ਆ ਗਿਆ ਉਦੋਂ ਚਾਹੇ ਦੀ ਤੂੰ ਵਗ ਜੀ। ਗਿਰਧਾਰੀ ਕੰਮ ਕਰਨਾ ਸ਼ੁਰੂ ਕਰ ਦਿੰਦਾ। ਕੰਮ ਦੀ ਇੰਨੀ ਤਰੱਕੀ ਹੋ ਜਾਂਦੀ ਹੈ, ਗਿਰਧਾਰੀ ਦੇ ਸੈਲਰ ਲੱਗ ਜਾਂਦੇ ਨੇ, ਵਧੀਆ ਕੋਠੀਆਂ ਹੋ ਜਾਂਦੀਆਂ ਨੇ, ਵਧੀਆ ਕਾਰੋਬਾਰ ਹੋ ਜਾਂਦਾ ਅਤੇ ਵਧੀਆ ਗੱਡੀਆਂ ਆ ਜਾਂਦੀਆਂ ਨੇ। ਗਿਰਧਾਰੀ ਤੋਂ ਗਿਰਧਾਰੀ ਲਾਲ ਬਣ ਜਾਂਦਾ ਹੈ, ਗਿਰਧਾਰੀ ਲਾਲ ਲਾਲ ਹੋਣ ਲੱਗ ਜਾਂਦੀ ਹੈ। ਸ਼ਹਿਰ ਦੇ ਵਿੱਚ ਪੂਰਾ ਨਾਂ ਚੱਲਣ ਲੱਗ ਜਾਂਦਾ, ਪੂਰਾ ਨਾਂ ਰੋਸ਼ਨ ਹੋ ਜਾਂਦਾ, ਕੋਈ ਅਮੀਰ ਗਿਰਧਾਰੀ ਲਾਲ ਹੀ ਹੈ। ਕਈ ਸਾਲ ਬੀਤਦੇ ਨੇ, ਬਹੁਤ ਸਮਾਂ ਲੰਘਦਾ। ਇੱਕ ਦਿਨ ਉਹਨਾਂ ਦੇ ਵਿਆਹ ਆ ਜਾਂਦਾ ਤਾਂ ਰਿਸ਼ਤੇਦਾਰਾਂ ਦੇ ਵਿਆਹ 'ਚ ਉਹ ਚਲੇ ਜਾਂਦਾ। ਤਾਂ ਉੱਥੇ ਜਿਵੇਂ ਅੱਜ ਕੱਲ੍ਹ ਜਦੋਂ ਕੋਈ ਬੰਦਾ ਅਮੀਰ ਹੋਵੇ ਉਹਨੂੰ ਹਰੇਕ ਪੁੱਛਦਾ, ਹਰੇਕ ਆਲੇ ਦੁਆਲੇ ਬਹਿੰਦਾ, ਕਿਉਂਕਿ ਅਮੀਰ ਲਵੇ ਹਰੇਕ ਬਹਿੰਦਾ ਹੁੰਦਾ। ਜੇ ਕੋਈ ਬੰਦਾ ਗਰੀਬ ਹੋਵੇ ਉਹਨੂੰ ਨਹੀਂ ਪੁੱਛਦਾ ਹੁੰਦਾ। ਅਗਲਾ ਕਹਿੰਦਾ, ਯਾਰ ਇਹ ਤਾਂ ਗਰੀਬ ਹੈ, ਸ਼ਾਇਦ ਮੈਥੋਂ ਕੁਛ ਮੰਗ ਨਾ ਲਵੇ। ਨਾਲੇ ਅਮੀਰ ਨੇ ਕੁਛ ਦੇਣਾ ਨਹੀਂ ਹੁੰਦਾ, ਫਿਰ ਵੀ ਲੋਕ ਊਈਂ ਉਹਦੇ ਲਵੇ ਬੈਠੀ ਜਾਂਦੇ ਰਹਿੰਦੇ ਨੇ ਵੀ ਅਮੀਰ ਬੰਦਾ ਹੈ, ਵੀ ਬਹੁਤ ਵਧੀਆ ਬੰਦਾ ਹੈ, ਅਮੀਰ ਹੈ, ਚੰਗਾ ਕਾਰੋਬਾਰ ਹੈ, ਉਹਦੇ ਲਵੇ ਹਰੇਕ ਬੰਦਾ ਬੈਠੀ ਜਾਂਦਾ ਰਹਿੰਦਾ। ਜਦੋਂ ਗਿਰਧਾਰੀ ਲਾਲ ਵਿਆਹ 'ਚ ਜਾਂਦਾ ਤਾਂ ਇੱਕ ਪਾਰਕ ਦੇ ਵਿੱਚ ਬਹਿ ਕੇ ਸਾਰੇ ਆਲੇ ਦੁਆਲੇ ਰਿਸ਼ਤੇਦਾਰ ਬਹਿ ਜਾਂਦੇ ਨੇ। ਲੋਕ ਪੁੱਛਦੇ ਨੇ, ਤੁਹਾਡਾ ਕੀ ਕਾਰੋਬਾਰ ਹੈ? ਤਾਂ ਗਿਰਧਾਰੀ ਕਹੇ ਜਾਂਦਾ, ਵਧੀਆ ਨਜ਼ਾਰੇ 'ਚ ਹਾਂ, ਵਧੀਆ ਕੋਠੀਆਂ ਨੇ, ਵਧੀਆ ਕਾਰਾਂ ਨੇ, ਸੈਲਰ ਲੱਗੇ ਹੋਏ ਨੇ ਅਤੇ ਚੰਗੇ ਨੌਕਰ ਨੇ। ਗਿਰਧਾਰੀ ਲਾਲ ਇੰਨਾ ਕਹਿ ਕੇ ਹੰਕਾਰ 'ਚ ਵੀ ਆ ਜਾਂਦਾ। ਕੱਲ੍ਹ ਮੁੰਡੇ ਨੇ 1 ਕਰੋੜ ਰੁਪਈਏ ਦੀ ਗੱਡੀ ਲਿਆਂਦੀ ਸੀਗੀ, ਮੈਂ ਆਖਿਆ ਭਾਈ ਮੈਂ ਤਾਂ ਆਪਦੀ ਗੱਡੀ ਲੈ ਕੇ ਜਾਊਂਗਾ, ਤੂੰ ਆਪਦੀ ਗੱਡੀ 'ਚ ਆਪ ਰਿਹਾ ਕਰ। ਜਿੰਨੇ ਮਾੜੇ ਘਰ ਦਾ ਕਿਸੇ ਦਾ ਵਿਆਹ ਹੁੰਦਾ, ਉਨੇ ਤਾਂ ਸਾਡੇ ਰੋਜ਼ ਸਬਜ਼ੀ ਬਣ ਜਾਂਦੀ ਹੈ, ਸਾਰਾ ਦਿਨ ਚਾਹ ਚੱਲੀ ਜਾਂਦੀ ਰਹਿੰਦੀ ਹੈ। ਗਿਰਧਾਰੀ ਲਾਲ ਪੂਰਾ ਐਨ ਫੁਕਰੀਆਂ ਮਾਰਨੀਆਂ ਸ਼ੁਰੂ ਕਰ ਦਿੰਦਾ। 25-30 ਨੌਕਰ ਨੇ ਤਾਂ ਸਾਰੇ ਜੀ ਜੀ ਕਰਦੇ ਨੇ। ਗਿਰਧਾਰੀ ਭੁੱਲ ਜਾਂਦਾ ਜਿਹੜਾ ਉਹ ਲਕਸ਼ਮੀ ਮਾਂ ਨੇ ਆਖਿਆ ਹੁੰਦਾ। ਜਿਵੇਂ ਬੰਦਾ ਜਦੋਂ ਵਿਆਹ 'ਚ ਜਾਂਦਾ ਉਦੋਂ ਫੁਕਰੀਆਂ ਤਾਂ ਜ਼ਰੂਰ ਮਾਰਨ ਲੱਗ ਜਾਂਦਾ, ਹੰਕਾਰ ਦੇ ਵਿੱਚ ਤਾਂ ਜ਼ਰੂਰ ਆ ਜਾਂਦਾ ਅਤੇ ਉਹ ਹੰਕਾਰ 'ਚ ਆ ਜਾਂਦਾ। ਤਾਂ ਜਦੋਂ ਘਰੇ ਆਉਂਦਾ, ਲਕਸ਼ਮੀ ਮਾਂ ਨੇ ਜਿਹੜਾ ਮਾਇਆ ਦਾ ਜਾਲ ਖੇਡਿਆ ਹੁੰਦਾ ਉਹਦੇ ਵਿੱਚ ਉਲਝ ਜਾਂਦਾ ਗਿਰਧਾਰੀ ਲਾਲ। ਤਾਂ ਲਕਸ਼ਮੀ ਮਾਤਾ ਵਗ ਜਾਂਦੀ ਆ ਉਹਦੇ ਘਰੋਂ। ਤਾਂ ਉਹਦਾ ਕੰਮ ਡਾਊਨ ਹੁੰਦਾ ਹੁੰਦਾ ਜਮਾਂ ਫੇਰ ਜ਼ੀਰੋ 'ਤੇ ਆ ਜਾਂਦਾ। ਗਿਰਧਾਰੀ ਲਾਲ ਸੋਚਦਾ ਵੀ ਇਹ ਕੀ ਹੋ ਗਿਆ, ਮੈਂ ਤਾਂ ਲਕਸ਼ਮੀ ਦੀ ਪੂਜਾ ਕਰਦਾ ਸੀ, ਵੀ ਮੇਰਾ ਕੰਮ ਕਾਰ ਕਿਉਂ ਫੇਲ ਹੋ ਗਿਆ, ਕੀ ਕਾਰਨ ਹੈ? ਤਾਂ ਉਹ ਫੇਰ ਲਕਸ਼ਮੀ ਦੀ ਪੂਜਾ ਕਰਕੇ ਲਕਸ਼ਮੀ ਮਾਂ ਨੂੰ ਫੇਰ ਪ੍ਰਗਟ ਕਰ ਲੈਂਦਾ। ਤਾਂ ਲਕਸ਼ਮੀ ਮਾਤਾ ਫੇਰ ਪ੍ਰਗਟ ਹੋ ਜਾਂਦੀ ਹੈ। ਉਹ ਲਕਸ਼ਮੀ ਮਾਂ ਦੇ ਮੂਹਰੇ ਹੱਥ ਜੋੜ ਕੇ ਖੜ੍ਹ ਜਾਂਦਾ, ਕਹਿੰਦਾ ਕੀ ਗੱਲ ਮਾਤਾ, ਮੈਥੋਂ ਕੀ ਗਲਤੀ ਹੋ ਗਈ? ਲਕਸ਼ਮੀ ਮਾਤਾ ਕਹਿੰਦੀ ਮੈਂ ਤੈਨੂੰ ਆਖਿਆ ਨਹੀਂ ਸੀ ਜਦੋਂ ਤੂੰ ਹੰਕਾਰ ਦੇ ਵਿੱਚ ਆ ਗਿਆ ਉਦੋਂ ਮੈਂ ਵਗ ਜੂੰਗੀ। ਤੂੰ ਉਹਦੇ ਵਿਆਹ ਦੇ ਵਿੱਚ ਹੰਕਾਰ ਦੇ ਵਿੱਚ ਆ ਗਿਆ ਸੀ, ਵੱਡੇ ਵੱਡੇ ਗੱਫ ਮਾਰਦਾ ਸੀ, ਆਏਂ ਹੈ ਵਾਹ ਹੈ, ਇਸ ਕਰਕੇ ਮੈਂ ਉਦੋਂ ਬਾਗੀ ਸੀ, ਹੁਣ ਮੈਂ ਨਹੀਂ ਆ ਸਕਦੀ। ਤੈਨੂੰ ਨਾਲੇ ਮੈਂ ਇੱਕ ਆਖਿਆ ਸੀ ਵੀ ਤੂੰ parmatma di pooja ਕਰਿਆ ਕਰ, ਤੂੰ ਮੇਰੀ ਪੂਜਾ ਕਿਉਂ ਕਰਦਾ? ਤੂੰ ਮੰਨਿਆ ਨਹੀਂ। ਮੈਂ ਪਰਮਾਤਮਾ ਦੇ ਦਰ 'ਤੇ ਝਾੜੂ ਲਾਉਣੀ ਆ, ਉਹਦੇ ਚਰਨਾਂ ਦੇ ਵਿੱਚ ਰਹਿਣੀ ਆ। ਜਿਹੜਾ ਬੰਦਾ ਪਰਮਾਤਮਾ ਦਾ ਨਾਮ ਜਪਦਾ ਉਹਦੇ ਘਰੇ ਮੈਂ ਆ ਕੇ ਪ੍ਰਵੇਸ਼ ਹੋ ਜਾਂਦੀ ਹਾਂ, ਊਈਂ ਪ੍ਰਵੇਸ਼ ਹੋ ਜਾਂਦੀ ਹਾਂ, ਉਹਦੇ ਘਰੋਂ ਨਹੀਂ ਮੈਂ ਜਾਂਦੀ ਦੁਬਾਰੇ। ਇਸ ਕਰਕੇ ਮੇਰੀ ਪੂਜਾ ਕਰਨ ਨਾਲੋਂ ਤੁਸੀਂ parmatma di pooja ਕਿਉਂ ਨਹੀਂ ਕਰਦੇ? ਜੇ ਤੁਸੀਂ parmatma di pooja ਕਰੋਗੇ, ਘਰੋਂ ਜਾਂਦੀ ਨਹੀਂ, ਮੈਂ ਉਸ ਘਰ ਦੇ ਵਿੱਚ ਰਹਿਣੀ ਰਹਿਣੀ ਆ, ਉਹ ਘਰ ਦੇ ਵਿੱਚ ਕਲੇਸ਼ ਨਹੀਂ ਹੁੰਦਾ ਜਿਹੜੇ parmatma di pooja ਕਰਦੇ ਨੇ। ਇਸ ਕਰਕੇ ਮੈਂ ਤੈਨੂੰ ਤਾਂ ਹੀ ਕਹਿੰਦੀ ਸੀ ਵੀ ਤੂੰ parmatma di pooja ਕਰਨੀ ਸੀ, ਤੂੰ ਮੇਰੀ ਪੂਜਾ ਕਿਉਂ ਕਰੀ? ਕਈ ਬੰਦੇ ਹੰਕਾਰ ਦੇ ਵਿੱਚ ਆ ਜਾਂਦੇ ਨੇ ਵੀ ਸਾਡੇ ਲਵੇ ਤਾਂ ਮਾਇਆ ਬਹੁਤ ਹੈ, ਸਾਨੂੰ ਕੁਛ ਨਹੀਂ ਹੋ ਸਕਦਾ। ਜਦੋਂ ਕਹਿੰਦੀ ਮੈਂ ਆਪਦੀ ਚਾਲ ਖੇਡਦੀ ਹਾਂ ਨਾ, ਮੈਂ ਮਿੰਟ 'ਚ ਚੱਕਰੀ ਘੁਮਾ ਦਿੰਦੀ ਹਾਂ, ਇੱਕ ਪਲ ਦੇ ਵਿੱਚ ਭੱਜ ਜਾਂਦੀ ਹਾਂ, ਇੱਕ ਪਲ ਦੇ ਵਿੱਚ ਕਾਰੋਬਾਰ ਫੇਲ ਕਰ ਦਿੰਦੀ ਹਾਂ। ਜਦੋਂ ਪਰਮਾਤਮਾ ਦਾ ਵਾਸਾ ਹੋਵੇ ਜਾਂ ਪਰਮਾਤਮਾ ਦੀ ਪੂਜਾ ਕਰਦਾ ਹੋਵੇ ਬੰਦਾ, ਉਦੋਂ ਨਹੀਂ ਮੈਂ ਜਾਂਦੀ, ਕਿਉਂਕਿ ਮੈਂ ਪਰਮਾਤਮਾ ਦੇ ਚਰਨਾਂ ਦੀ ਧੂੜ ਹਾਂ। ਇਸ ਕਰਕੇ ਜਦੋਂ ਵੀ ਪਰਮਾਤਮਾ ਜਿਸ ਦੇ ਘਰੇ ਵੀ ਜਾਂਦਾ ਤਾਂ ਨਾਲ ਦੀ ਨਾਲ ਮੈਂ ਪ੍ਰਵੇਸ਼ ਹੁੰਦੀ ਹਾਂ, ਇਸ ਕਰਕੇ ਦੋਸਤੋ, ਕਈ ਬੰਦੇ ਹੰਕਾਰ ਦੇ ਵਿੱਚ ਆ ਜਾਂਦੇ ਨੇ ਵੀ ਆਪਣਾ ਕੀ ਹੋ ਜੂ, ਆਪਣੇ ਲਵੇ ਤਾਂ ਮਾਇਆ ਬਹੁਤ ਹੈ, ਆਪਣਾ ਕੁਛ ਨਹੀਂ ਹੋ ਸਕਦਾ ਤੇ ਆਪਣਾ ਕੀ ਕੋਈ ਵਿਗਾੜ ਦੂ। ਲੇਕਿਨ ਇਹ ਗੱਲ ਬਹੁਤ ਝੂਠੀ ਹੈ। ਜਦੋਂ ਪਰਮਾਤਮਾ ਦਾ ਵਾਸਾ ਹੋਵੇ ਤਾਂ ਮਾਇਆ ਖੜ੍ਹਦੀ ਹੈ, ਜਦੋਂ ਮਾਇਆ ਦੇ ਹੰਕਾਰ ਦੇ ਵਿੱਚ ਆ ਜਾਂਦਾ ਤਾਂ ਬੰਦਾ ਪਲ ਦੇ ਵਿੱਚ ਫੇਲ ਹੋ ਜਾਂਦਾ ਹੈ। ਇਸ ਕਰਕੇ ਪਰਮਾਤਮਾ ਦਾ ਨਾਂ ਹੀ ਵੱਡਾ ਹੈ, parmatma di pooja ਕਰਿਆ ਕਰੋ। ਜੇ ਕਹਾਣੀ ਵਧੀਆ ਲੱਗੀ ਤਾਂ ਸਾਰੇ ਸੁਣਿਓ। ਧੰਨਵਾਦ ਜੀ।